ਕਿ ਜਦੋਂ
ਧੰਨ ਹੈ, ਜੇ ਵੀਡੀਓ ਬਾਹਰ ਨਾ ਆਂਦੀ, ਬੰਦਾ ਮਰ ਜਾਂਦਾ, ਕਿਸੇ ਨੂੰ ਕੀ ਪਤਾ ਲੱਗਣਾ ਸੀ ਕੀ ਹੋ ਗਿਆ ਪਿੱਛੇ।
ਅਗਰ ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ?
ਪਹਿਲਾਂ ਤਾਂ ਇਸ ਡਾਕਟਰ ਲਈ ਤਾੜੀਆਂ। ਇਹ ਤਾੜੀਆਂ ਤੋਂ ਪਹਿਲਾਂ ਸਾਰਾ ਮੈਟਰ ਸਮਝ ਲਓ ਕੀ ਆ, ਵੀਡੀਓ ਸੁਣੋ।
ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੇ ਪੰਦਰਾਂ ਮਿੰਟ ਹੋ ਗਏ ਨੇ, ਵੈਂਟੀ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ। ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਿਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ? ਸਾਰੇ ਸਟਾਫ ਯਹੀਂ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਕਿ ਜਦੋਂ
ਇਹ ਵੀਡੀਓ ਦੇ ਵਿੱਚ ਡਾਕਟਰ ਨੂੰ ਤਾਂ ਪਹਿਲਾਂ ਦੋਨੋਂ ਹੱਥਾਂ ਨਾਲ ਸਲੂਟ ਹੈ ਯਾਰ ਮੇਰੇ ਵੱਲੋਂ, ਕਿਉਂਕਿ ਡਾਕਟਰ ਸਾਹਿਬ ਨੇ ਜਿਗਰਾ ਕੱਢਿਆ। ਮੈਂ ਉਮੀਦ ਕਰਦਾ ਕਿ ਇਸ ਡਾਕਟਰ ਸਾਹਿਬ ਨੂੰ ਵੀਡੀਓ ਵਾਇਰਲ ਹੋਣ ਤੋਂ ਬਾਅਦ ਰਿਜ਼ਾਈਨ ਕਰਨ ਲਈ ਮਜਬੂਰ ਨਾ ਕਰ ਦਿੱਤਾ ਗਿਆ ਹੋਵੇ ਜਾਂ ਟਰਾਂਸਫਰ ਨਾ ਕਰ ਦਿੱਤੀ ਗਈ ਹੋਵੇ। ਗੋਰੇ ਭਾਵੇਂ ਸਾਡੇ ਦੇਸ਼ ਦੇ ਵਿੱਚੋਂ ਚਲੇ ਗਏ ਨੇ, ਪਰ ਕਾਲੇ ਅੱਜ ਵੀ ਰਾਜ ਕਰ ਰਹੇ ਨੇ। ਤੁਹਾਨੂੰ ਪਤਾ ਦਸ ਸਾਲ ਹੋ ਗਏ ਇੱਕ ਜ਼ਰੀਆ ਫਾਊਂਡੇਸ਼ਨ ਨੂੰ ਚੱਲਦੇ। ਅੱਜ ਤੋਂ ਠੀਕ ਤਿੰਨ ਸਾਲ ਪਹਿਲਾਂ ਮੈਂ ਭਗਵੰਤ ਮਾਨ ਜੀ ਕੋਲ, ਜਦੋਂ ਸੀਐਮ ਬਣੇ, ਮੈਂ ਉਹਨਾਂ ਕੋਲ ਇੱਕ ਬੇਨਤੀ ਲੈ ਕੇ ਗਿਆ। ਮੈਂ ਕਿਹਾ, ਮਾਨ ਸਾਹਿਬ, ਸਾਨੂੰ ਕੋਈ ਰਾਜਨੀਤੀ ਦਾ ਇੰਟਰਸਟ ਨਹੀਂ ਹੈ, ਪਰ ਮੈਂ ਨਾ ਪੱਚੀ ਗਜ ਜਗ੍ਹਾ ਸਿਵਲ ਹਸਪੀਟਲ ਦੇ ਵਿੱਚ, ਜਿੱਥੇ ਆਲਰੇਡੀ ਚਾਰ ਪੰਜ ਐਨਜੀਓਜ਼ ਬਹਿ ਕੇ ਸੇਵਾ ਕਰ ਰਹੀਆਂ ਨੇ, ਮੈਂ ਵੀ ਉੱਥੇ ਬੈਠਣਾ ਚਾਹਨਾ ਕਿ ਜੇ ਦਸ ਦਵਾਈਆਂ ਡਾਕਟਰ ਨੇ ਸਿਵਲ ਹਸਪੀਟਲ ਲਿਖੀਆਂ ਅੰਦਰ, ਚਾਰ ਸਰਕਾਰ ਕੋਲ ਹੈਗੀਆਂ ਜਾਂ ਹਸਪੀਟਲ ਦੇ ਅੰਦਰ ਚਾਰ ਦਵਾਈਆਂ ਹੈਗੀਆਂ, ਜਿਹੜੀਆਂ ਛੇ ਨਹੀਂ ਹੈਗੀਆਂ ਉਹ ਅਸੀਂ ਆਪਣੀ ਐਨਜੀਓ ਵੱਲੋਂ ਡੋਨਰਾਂ ਦੇ ਸਹਿਯੋਗ ਨਾਲ ਦੇਣਾ ਚਾਹੁੰਦੇ ਹਾਂ। ਤੁਹਾਨੂੰ ਪਤਾ ਅੱਜ ਤੱਕ ਮੈਨੂੰ ਸਿਵਲ ਹਸਪੀਟਲ ਬੈਠਣ ਦੀ ਪਰਮਿਸ਼ਨ ਨਹੀਂ ਮਿਲੀ। ਪਰਮਿਸ਼ਨ ਛੱਡੋ, ਮੈਨੂੰ ਉੱਥੇ ਦੇ ਐਸਐਮਓ ਸਾਹਿਬ ਪਤਾ ਕੀ ਕਹਿੰਦੇ, ਜਿਹੜੀ ਅੱਜ ਵੀ ਉਹਨਾਂ ਦੀ ਗੱਲ ਮੇਰੇ ਕੰਨ 'ਚ ਗੂੰਜਦੀ ਹੈ, ਕਹਿੰਦੇ ਪੁੱਤਰ ਜਿੰਨੀ ਤੇਰੀ ਉਮਰ ਹੈ ਨਾ, ਉਸ ਤੋਂ ਵੱਧ ਮੈਨੂੰ ਇੱਥੇ ਕੰਮ ਕਰਨ ਦਾ ਤਜਰਬਾ ਹੋ ਚੁੱਕਾ ਹੈ। ਬਾਈ ਜੀ, ਮੈਂ ਆਪਣਾ ਦਿਲ ਤੜਾ ਕੇ ਉਸ ਤੋਂ ਬਾਅਦ ਉੱਥੋਂ ਬਾਹਰ ਆ ਗਿਆ, ਕਿਉਂਕਿ ਉੱਥੇ ਦੇ ਐਸਐਮਓ ਸਾਹਿਬ ਇਹ ਕੰਪਲੇਂਟ ਕਰਨ ਨੂੰ ਫਿਰ ਰਹੇ ਸੀਗੇ ਕਿ ਅਗਰ ਅਨਮੋਲ ਸਾਡੇ ਕੰਮ 'ਚ ਦਖਲਅੰਦਾਜ਼ੀ ਦੇਗਾ ਸਿਵਲ ਹਸਪੀਟਲ ਤਾਂ ਅਸੀਂ ਇਲਾਜ ਨਹੀਂ ਕਰਾਂਗੇ, ਅਸੀਂ ਹੜਤਾਲ ਤੇ ਬਹਿ ਜਾਵਾਂਗੇ। ਤਾਂ ਮੈਨੂੰ ਕੋਈ ਡਰ ਨਹੀਂ ਸੀਗਾ, ਪਰ ਮਨ ਦੇ ਵਿੱਚ ਇੱਕ ਤਰਸ ਸੀਗਾ ਕਿ ਮੇਰੇ ਕਰਕੇ ਕਿਸੇ ਪੇਸ਼ੈਂਟ ਨੂੰ ਕੋਈ ਤਕਲੀਫ ਨਾ ਆਵੇ। ਮੈਂ ਸਿਵਲ ਹਸਪੀਟਲ ਜਾਣਾ ਹੀ ਬੰਦ ਕਰਤਾ। ਤੁਸੀਂ ਦੇਖੋ ਕਿ ਸਾਨੂੰ ਮਜਬੂਰਨ ਲੋਕਾਂ ਦੇ ਅੱਗੇ ਹੱਥ ਅੱਡ ਕੇ ਸਹਿਯੋਗ ਦੇ ਨਾਲ ਕਰੋੜਾਂ ਰੁਪਏ ਦੀ ਜਗ੍ਹਾ ਲੈਣੀ ਪਈ ਹੰਬੜਾ ਰੋਡ ਤੇ, ਕਿੱਥੇ ਇੱਕ ਸਰਕਾਰੀ ਹਸਪੀਟਲ ਦੇ ਅੰਦਰ ਪੰਜਾਹ ਗਜ ਜਗ੍ਹਾ ਜੇ ਮੈਨੂੰ ਦੇ ਦਿੰਦੇ ਤਾਂ ਅੱਜ ਸਾਨੂੰ ਐਡਾ ਵੱਡਾ ਹਸਪੀਟਲ ਬਣਾਉਣ ਦੀ ਲੋੜ ਨਹੀਂ ਪੈਂਦੀ। ਇਹ ਡਾਕਟਰ ਸਾਹਿਬ ਨੇ ਵੀ ਖੁਲਾਸਾ ਕੀਤਾ ਕਿਵੇਂ ਮੈਡੀਕਲ ਸਿਸਟਮ ਦਾ, ਇਹ ਡਾਕਟਰ ਸਾਹਿਬ ਨੇ ਵੀ ਜਿਗਰਾ ਕੱਢਿਆ। ਮੈਂ ਕੋਈ ਰਿਪੋਰਟਰ ਜਾਂ ਇਨਫਲੂਐਂਸਰ ਨਹੀਂ ਹੈਗਾ ਕਿ ਆਹ ਵੀਡੀਓ ਬਣਾ ਕੇ ਮੈਨੂੰ ਤੁਹਾਡੇ ਵਿਊ ਤੇ ਸ਼ਾਬਾਸ਼ੀ ਚਾਹੀਦੀ ਹੈ। ਮੈਂ ਸਿਰਫ ਇੱਕ ਅੱਜ ਪੁਆਇੰਟ ਰੱਖਣ ਆਇਆ ਕਿ ਕਿਵੇਂ ਸਰਕਾਰੀ ਹਸਪੀਟਲ ਦੇ ਵਿੱਚ ਡਾਕਟਰਸ ਵੀ ਮਜਬੂਰ ਹੋ ਜਾਂਦੇ ਨੇ ਅੱਜ ਵੀਡੀਓ ਪਾਉਣ ਦੇ ਲਈ। ਕੀ ਕਸੂਰ ਸੀ ਇਸ ਡਾਕਟਰ ਦਾ, ਕੀ ਕਸੂਰ ਸੀ ਉਸ ਪੇਸ਼ੈਂਟ ਦਾ? ਔਰ ਅਸੀਂ ਅਰਦਾਸ ਕਰਦੇ ਹਾਂ ਕਿ ਉਹ ਪੇਸ਼ੈਂਟ ਠੀਕ ਹੋਵੇ। ਕਿੰਨੇ ਡਾਕਟਰਸ ਜਿਹੜੇ ਘੁੱਟ-ਘੁੱਟ ਕੇ ਨੌਕਰੀ ਕਰ ਰਹੇ ਨੇ ਸਰਕਾਰੀ ਹਸਪੀਟਲਾਂ ਦੇ ਵਿੱਚ, ਬੋਲ ਨਹੀਂ ਸਕਦੇ, ਕਿਉਂਕਿ ਜੇ ਡਾਕਟਰ ਬੋਲਦੇ ਨੇ ਸਰਕਾਰ ਖਿਲਾਫ, ਸਿਸਟਮ ਖਿਲਾਫ, ਤਾਂ ਉਹਨਾਂ ਨੂੰ ਕੱਢ ਕੇ ਮਾਰਦੇ ਨੇ ਜਾਂ ਉਹਨਾਂ ਦੀ ਟਰਾਂਸਫਰ ਕਰ ਦਿੰਦੇ ਨੇ। ਔਰ ਇਹੀ ਦੂਜੇ ਪਾਸੇ ਜੇ ਕੋਈ ਚੰਗਾ ਲੀਡਰ ਆ ਕੇ ਹਸਪੀਟਲਾਂ ਦੇ ਸਿਸਟਮ ਦੇ ਖਿਲਾਫ ਬੋਲਦਾ ਤਾਂ ਡਾਕਟਰਸ ਹੜਤਾਲ ਤੇ ਚਲੇ ਜਾਂਦੇ ਨੇ। ਪਰ ਮੈਂ ਪੁੱਛਣਾ ਚਾਹਨਾ ਕਿ ਜੇ ਐਦਾਂ ਹੀ ਦੋਨੋਂ ਲੜਦੇ ਮਰਦੇ ਰਹੇ ਤਾਂ ਆਮ ਜਨਤਾ ਦਾ ਕੀ ਬਣੇਗਾ, ਆਮ ਲੋਕਾਂ ਦਾ ਕੀ ਬਣੇਗਾ? ਪਹਿਲਾਂ ਤਾਂ ਉਹ ਤੁਹਾਨੂੰ ਟੈਕਸ ਦੇਣ, ਟੈਕਸ ਦੇ ਨਾਲ ਲੀਡਰ ਸਰਕਾਰ ਚਲਾਣ, ਉਸ ਤੋਂ ਬਾਅਦ ਦਸਵੰਧ ਦੇਣ ਜਿਹੜੀ ਸਾਡੇ ਵਰਗੀ ਐਨਜੀਓ ਜਨਮ ਲੈਣ।
ਅਸੀਂ ਤਾਂ ਚਾਹੁੰਦੇ ਆ ਕਿ ਅਸੀਂ ਵੀ ਆਪਣਾ ਕਾਰੋਬਾਰ ਕਰੀਏ, ਕੰਮਕਾਰ ਕਰੀਏ, ਸਾਨੂੰ ਕੀ ਲੋੜ ਪਈ ਸੰਸਥਾ ਖੋਲ੍ਹਣ ਦੀ, ਐਨਜੀਓ ਬਣਾਉਣ ਦੀ। ਪਰ ਇਹ ਵੀਡੀਓਜ਼ ਦੇਖੋ, ਜਿੱਥੇ ਸਿਸਟਮ ਫੇਲ ਹੁੰਦਾ ਨਾ, ਉੱਥੇ ਫਿਰ ਸਾਡੇ ਵਰਗੇ ਯੂਥ ਦੇ ਅੰਦਰ ਜਿਹੜੀ ਇਨਸਾਨੀਅਤ ਹੈ, ਮੇਰੇ 'ਚ ਨਹੀਂ ਇਕੱਲੇ, ਮੇਰੇ ਵਰਗੇ ਕਰੋੜਾਂ ਲੋਕ ਹੋਣਗੇ, ਫਿਰ ਉਹ ਮਜਬੂਰ ਹੁੰਦੇ ਨੇ। ਤਾਂ ਹੀ ਲੋਕ ਸਰਕਾਰੀ ਹਸਪੀਟਲ ਜਾਣ ਨੂੰ ਡਰਦੇ ਨੇ, ਕਿਉਂਕਿ ਸਾਡੇ ਲੀਡਰ ਨੇ ਉਹ ਸਿਸਟਮ ਤੇ ਗਲਤ ਇਲਜ਼ਾਮ ਲਾ ਲਾ ਕੇ ਬੋਲੀ ਜਾਂਦੇ ਨੇ ਤੇ ਜਿਹੜੇ ਡਾਕਟਰਸ ਨੇ ਉਹ ਲੀਡਰਾਂ ਨੂੰ ਗਲਤ ਬੋਲੀ ਜਾਂਦੇ ਨੇ ਕਿ ਜੀ ਸਾਡੇ ਕੋਲ ਸਟਾਫ ਹੈ ਨਹੀਂ, ਸਾਡੇ ਕੋਲ ਦਵਾਈ ਹੈ ਨਹੀਂ, ਤੇ ਲੀਡਰ ਕਹਿੰਦੇ ਨੇ ਜੀ ਡਾਕਟਰ ਨਹੀਂ ਚੰਗੇ, ਡਾਕਟਰ ਕੰਮ ਨਹੀਂ ਕਰਦੇ। ਇਦਾਂ ਜੀ ਤੁਹਾਡੇ ਦੋਨਾਂ ਦੀ ਲੜਾਈ ਜੇ ਬਹਿ ਕੇ ਸੁਲਝਾਈ ਜਾਵੇ। ਮੈਂ ਤਾਂ ਇਹ ਵੀ ਬੇਨਤੀ ਕੀਤੀ ਸਰਕਾਰ ਨੂੰ ਕਿ ਪੰਜਾਬ ਦੀਆਂ ਸਾਰੀਆਂ ਸੰਸਥਾਵਾਂ ਇਕੱਠੀਆਂ ਕਰੋ, ਜਿਹੜੇ ਪਿਆਰ ਨਾਲ ਇਕੱਠੇ ਹੁੰਦੇ ਨੇ ਪਿਆਰ ਨਾਲ ਕਰੋ, ਨਹੀਂ ਤਾਂ ਜੁੱਤੀ ਦੇ ਜ਼ੋਰ ਤੇ ਡੰਡੇ ਤੇ ਕਰੋ ਕਿ ਭਾਈ ਤੁਸੀਂ ਕਿਉਂ ਸੰਸਥਾਵਾਂ ਚਲਾ ਰਹੇ ਹੋ, ਸਰਕਾਰੀ ਸਿਸਟਮ ਠੀਕ ਹੈ। ਪਰ ਲੀਡਰਾਂ ਨੂੰ ਪਤਾ ਹੈ, ਕਿਉਂਕਿ ਕਿੰਨੇ ਲੀਡਰ ਤਾਂ ਮੈਨੂੰ ਮੈਸੇਜ ਕਰ ਕਰਕੇ ਆਪਣੇ ਮਰੀਜ਼ ਠੀਕ ਕਰਾਉਂਦੇ ਨੇ, ਕਿਹੜੇ ਮੂੰਹ ਨਾਲੇ ਮੁੱਦਾ ਚੱਕਣਗੇ ਕਿ ਭਾਈ ਪੰਜਾਬ 'ਚ ਐਨਜੀਓਜ਼ ਦੇ ਉੱਤੇ ਅੱਖ ਹੋਣੀ ਚਾਹੀਦੀ ਕਿ ਕਿਉਂ ਲੋਕਾਂ ਦਾ ਦਾਨ ਲੈ ਲੈ ਕੇ ਪੰਜਾਬ ਦਾ ਜਿਹੜਾ ਕਹਿੰਦੇ ਨੇ ਕਿ ਢਿੱਡ ਚੱਕੋ ਤੇ ਨੰਗਾ ਆਪਣਾ ਹੀ ਹੁੰਦਾ ਨਾ ਢਿੱਡ। ਤਾਂ ਬਾਈ ਜੀ ਇਹ ਮਜਬੂਰੀ ਹੈ। ਮੈਂ ਤਾਂ ਚਾਹੁੰਦਾ ਕਿ ਸਿਵਲ ਹਸਪੀਟਲ ਦੇ ਵਿੱਚ ਜਾ ਕੇ ਐਨਜੀਓਜ਼ ਬੈਠਣ ਤੇ ਕੰਮ ਕਰਨ ਕਿ ਭਾਈ ਡਾਕਟਰਾਂ ਦੀ ਤਨਖਾਹ ਸਰਕਾਰੀ ਫੰਡ 'ਚ ਹੋਏਗੀ, ਜਿਹੜੀਆਂ ਦਵਾਈਆਂ, ਜਿਹੜੀ ਦਵਾਈ ਸਰਕਾਰੀ ਹਸਪੀਟਲ ਦੇ ਵਿੱਚ ਨਹੀਂ ਹੈਗੀ ਜਾਂ ਸ਼ਾਰਟੇਜ ਆਫ ਫੰਡਸ ਕਹਿ ਲਓ ਯਾਰ, ਕਈ ਵਾਰੀ ਸਰਕਾਰ ਦੀ ਵੀ ਮੈਂ ਕਹਿੰਦਾ ਕੋਈ ਮਜਬੂਰੀਆਂ ਹੋਣਗੀਆਂ, ਕਿਉਂਕਿ ਮੈਂ ਕੋਈ ਲੀਡਰ ਆਫ ਆਪੋਜੀਸ਼ਨ ਨਹੀਂ ਹੈਗਾ। ਬਾਈ ਜੀ ਜਦੋਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਉਦੋਂ ਮੈਂ ਮਿੰਨਤਾਂ ਕਰਦਾ ਰਿਹਾ ਚੰਨੀ ਸਾਹਿਬ ਦੀਆਂ, ਕੈਪਟਨ ਸਾਹਿਬ ਦੀਆਂ, ਮਾਨ ਸਾਹਿਬ ਨੂੰ ਮੈਂ ਮਿਲਿਆ। ਮੈਂ ਕੋਈ ਲੀਡਰ, ਮੈਂ ਕਿਸੇ ਪਾਰਟੀ ਦਾ ਨਹੀਂ ਹੈਗਾ, ਮੈਂ ਲੋਕਾਂ ਦਾ। ਔਰ ਦਸ ਸਾਲਾਂ 'ਚ ਤੁਹਾਨੂੰ ਪਤਾ ਲੱਗ ਚੁੱਕਾ ਹੋਊਗਾ, ਲੱਗ ਜਾਣਾ ਚਾਹੀਦਾ। ਹੁਣ ਵੀ ਜੇ ਆਵਾਜ਼ ਨਾ ਚੱਕੀ ਤਾਂ ਕਦੋਂ ਚੱਕੀ? ਮੈਂ ਤਾਂ ਕਹਿੰਦਾ ਲੋਕਾਂ ਨੂੰ ਆਪਣੀਆਂ ਅੱਖਾਂ ਖੋਲੋ, ਲੀਡਰਾਂ ਨੂੰ ਕਹਿੰਦਾ ਭਾਵੇਂ ਜਿਹੜੀ ਮਰਜ਼ੀ ਪਾਰਟੀ ਦੇ ਹੋਣ, ਆਪਣੇ ਇਕੱਠੇ ਹੋ ਕੇ ਇਹ ਗੱਲ ਚੱਕੋ ਕਿ ਪੰਜਾਬ ਦੀ ਜਿੰਨੀਆਂ ਸੰਸਥਾਵਾਂ, ਦਾਨ ਤਾਂ ਲੋਕਾਂ ਦੀ ਜੇਬ 'ਚੋਂ ਆ ਰਿਹਾ ਹੈ, ਕੋਈ ਸੰਸਥਾ ਵਾਲਾ ਘਰੋਂ ਤਾਂ ਲਿਆ ਨਹੀਂ ਰਿਹਾ, ਲੋਕਾਂ ਦਾ ਪੈਸਾ ਇਕੱਠਾ ਕਰਕੇ ਲੋਕਾਂ ਦੀ ਦਵਾਈ ਤੇ ਇਲਾਜ ਤੇ ਪੜ੍ਹਾਈ ਤੇ ਲੱਗ ਰਿਹਾ, ਤੇ ਸਰਕਾਰੀ ਸਿਸਟਮ ਹੀ ਠੀਕ ਕਰ ਲਓ। ਸਾਡਾ ਜਿਹੜਾ ਇੰਨਾ ਕਰੋੜਾਂ ਰੁਪਏ ਲਵਾ ਕੇ ਸਾਨੂੰ ਜਗ੍ਹਾ ਲੈਣੀ ਪਈ ਮਜਬੂਰੀ, ਇਹੀ ਸਿਵਲ ਹਸਪੀਟਲ ਸਾਨੂੰ ਕਮਰਾ ਦੇ ਦਿੰਦੇ ਤਾਂ ਇੱਥੇ ਕੀ ਲੋੜ ਸੀ ਸਾਨੂੰ ਜਗ੍ਹਾ ਲੈਣ ਦੀ। ਪਰ ਖੈਰ ਜੋ ਮਹਾਰਾਜ ਕਰਾਂਦਾ ਚੰਗਾ ਹੀ ਕਰਾਂਦਾ। ਮੈਂ ਸਲਾਮ ਕਰਦਾ ਇਸ ਡਾਕਟਰ ਨੂੰ ਇੱਕ ਵਾਰੀ ਹੋਰ, ਜੇ ਡਾਕਟਰ ਸਾਹਿਬ ਤੱਕ ਮੇਰੀ ਵੀਡੀਓ ਪਹੁੰਚਦੀ ਹੈ, ਮੈਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡੇ ਨਾਲ ਹਾਂ ਡਾਕਟਰ ਸਾਹਿਬ। ਤੁਹਾਨੂੰ ਜੇ ਇੱਥੋਂ ਕੱਢ ਵੀ ਦਿੰਦੇ ਨੇ ਤਾਂ ਸੇਮ ਸੈਲਰੀ ਤੇ ਤੁਸੀਂ ਸਾਡੇ ਕੋਲ ਆ ਜਿਓ, ਅਸੀਂ ਸੰਗਤ ਕੋਲੋਂ ਮਿਹਨਤ ਕਰਕੇ ਭੀਖ ਮੰਗ ਕੇ ਤੁਹਾਡੀ ਸੈਲਰੀ ਇਕੱਠੀ ਕਰ ਲਾਂਗੇ, ਪਰ ਚੰਗਾ ਲੋਕਾਂ ਦਾ ਇਲਾਜ ਤਾਂ ਹੋਏਗਾ। ਦੁੱਖਾਂ ਦੇ ਕਰਕੇ ਐਨਜੀਓ ਜਨਮ ਲੈਂਦੀਆਂ ਨੇ, ਤਾਂ ਕੀ ਲੋੜ ਪਈ ਸਾਨੂੰ ਲੋਕਾਂ ਦੀ ਗਾਲਾਂ ਵੀ ਖਾਵੋ, ਆਪਣਾ ਕਾਰੋਬਾਰ ਵੀ ਛੱਡੋ। ਪਰ ਜਦੋਂ ਸਮਾਜ 'ਚ ਲੋਕ ਮਰਦੇ ਦੇਖਦੇ ਆ ਨਾ, ਮੇਰੇ ਕੋਲ ਤਾਂ ਰੋਜ਼ ਹਜ਼ਾਰਾਂ ਕਹਾਣੀਆਂ ਨੇ। ਮੈਂ ਤਾਂ ਤਾਂ ਨਹੀਂ ਜ਼ਿਆਦਾ ਬੋਲਦਾ ਸਰਕਾਰੀ ਸਿਸਟਮ ਦੇ ਖਿਲਾਫ ਕਿ ਜਿਹੜੇ ਚਾਰ ਕੁ ਮਰੀਜ਼ ਉੱਥੇ ਜਾਂਦੇ ਨੇ ਉਹ ਵੀ ਬੰਦ ਹੋ ਜਾਣਗੇ ਜਾਣਗੇ। ਮੈਨੂੰ ਇਹ ਡਰ ਨਹੀਂ ਹੈ ਕਿ ਮੇਰੇ ਮੇਰੇ ਤੇ ਪਰਚਾ ਨਾ ਦੇ ਦੇਣ, ਮੇਰੇ ਤੇ ਆਹ ਨਾ ਕਰ ਦੇਣ। ਰੱਬ ਦਾ ਤਾਂ ਖੌਫ ਹੈ, ਲੀਡਰ ਨੂੰ ਵੀ ਖੌਫ ਹੋਣਾ ਚਾਹੀਦਾ। ਨਜਾਇਜ਼ ਪਰਚੇ ਜੇ ਤੇ ਪਾਉਂਦੇ ਤਾਂ ਜਵਾਕ ਤੁਹਾਡੇ ਵੀ ਨੇ ਅੱਗੇ, ਭੁਗਤਣੀਆਂ ਤਾਂ ਤੁਹਾਨੂੰ ਵੀ ਪੈਣੀਆਂ, ਮੈਨੂੰ ਵੀ ਕਰਮਾ ਯਾਦ ਹੈ। ਪਰ ਸੋਚਦੇ ਹਾਂ ਅਸੀਂ ਕਿ ਚਲੋ ਸਰਕਾਰੀ ਹਸਪੀਟਲ ਭੇਜ ਕੇ ਮਾੜਾ ਮੋਟਾ ਜਿਹੜਾ ਇਲਾਜ ਹੁੰਦਾ ਲੋਕਾਂ ਦਾ ਉਹ ਹੋ ਜਾਵੇ, ਜ਼ਿਆਦਾ ਬਦਨਾਮੀ ਕਰਾਂਗੇ ਸਰਕਾਰੀ ਦੀ, ਲੋਕ ਜਾਣਾ ਹੀ ਬੰਦ ਕਰ ਦੇਣਗੇ। ਕੀ ਕਰੀਏ, ਮਜਬੂਰ ਹਾਂ ਅਸੀਂ। ਸਲਾਮ ਹੈ ਇਸ ਡਾਕਟਰ ਨੂੰ ਤੇ ਮੈਂ ਚੰਗੇ ਡਾਕਟਰਸ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿੰਨਾ ਕੁ ਸਰਕਾਰ ਨਾਲ ਮਿਲ ਕੇ ਕੰਮ ਹੋ ਰਿਹਾ ਉਹਨਾਂ ਉਹਨਾਂ ਕਰ ਲਓ, ਨਹੀਂ ਤਾਂ ਸਾਡੇ ਵਰਗੀ ਸੰਸਥਾਵਾਂ ਨਾਲ ਜੁੜੋ। ਅਸੀਂ ਅਸੀਂ ਉਹ ਨੌਜਵਾਨ ਆ ਜਿਹੜੇ ਸਮਾਜ ਦੇ ਵਿੱਚ ਬਿਨਾਂ ਪੈਸੇ ਖਾਏ, ਬਿਨਾਂ ਐਨਜੀਓ ਤੋਂ ਸੈਲਰੀ ਲਏ ਕੰਮ ਕਰਨਾ ਚਾਹੁੰਦੇ ਆ। ਮੈਂ ਬਸ ਆਪਣਾ ਸੀਨਾ ਚੀਰ ਕੇ ਨਹੀਂ ਦਿਖਾ ਸਕਦਾ, ਮੈਂ ਆਪਣੇ ਨਾਲ ਰੱਖ ਸਕਦਾ ਤੁਹਾਨੂੰ ਪ੍ਰੂਫ ਦੇ ਤੌਰ ਤੇ ਕਿ ਦੇਖੋ ਸੰਸਥਾ ਚੋਂ ਕਿੰਨੇ ਪੈਸੇ ਅਸੀਂ ਖਾਂਦੇ ਆ ਤੇ ਕਿੰਨੇ ਘਰੋਂ ਲਾਉਂਦੇ ਆ।
ਮੈਂ ਇੱਕ ਇੱਕ ਪਾਈ ਦਾ ਹਿਸਾਬ ਦੇਣ ਨੂੰ ਤਿਆਰ ਹਾਂ, ਮੇਰੇ ਨਾਲ ਤਾਂ ਆਓ। ਹੁਣ ਘਰੇ ਬੈਠੇ ਮੈਂ ਤੁਹਾਨੂੰ ਕਿਵੇਂ ਸੈਟੀਸਫਾਈ ਕਰਾਂ ਕਿ ਜੀ ਅਸੀਂ ਜੀ ਸੱਚੇ ਦਿਲੋਂ ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਹਾਂ। ਨਾਲ ਆਓ, ਤੁਰੋ ਮੋਢੇ ਨਾਲ ਮੋਢਾ ਜੋੜ ਕੇ। ਮੈਂ ਤਾਂ ਚੰਗੇ ਡਾਕਟਰਸ ਨੂੰ, ਸਮਾਜ ਦੇ ਚੰਗੇ ਲੋਕ ਜਿਹੜੇ ਲੋਕਾਂ ਦਾ ਭਲਾ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਏਕ ਜ਼ਰੀਆ ਫਾਊਂਡੇਸ਼ਨ ਨਾਲ ਜੁੜੋ ਕਿ ਘੱਟੋ ਘੱਟ ਅਸੀਂ ਜੋ ਚਾਰ ਸੌ, ਪੰਜ ਸੌ, ਹਜ਼ਾਰ ਮਰੀਜ਼ਾਂ ਦੀ ਰੋਜ਼ ਕੋਈ ਉਹਨਾਂ ਦੀ ਦਵਾਈਆਂ ਦਾ ਹੱਲ ਕਰ ਸਕੀਏ, ਚੰਗੀ ਸਲਾਹ ਦੇ ਸਕੀਏ, ਗਾਈਡ ਕਰ ਸਕੀਏ। ਸਰਕਾਰ ਨੂੰ ਵੀ ਬੇਨਤੀ ਹੈ ਕਿ ਸਾਡੇ ਵਰਗੀਆਂ ਸੰਸਥਾਵਾਂ ਨੂੰ ਕੋਈ ਤੁਹਾਨੂੰ ਤੁਹਾਡੇ ਕੋਲੋਂ ਕੋਈ ਹਾਰ ਨਹੀਂ ਚਾਹੀਦੇ, ਕੋਈ ਬਹੁਤੀ ਸ਼ਾਬਾਸ਼ੀ ਨਹੀਂ ਚਾਹੀਦੀ, ਸਾਨੂੰ ਬਸ ਯੂਜ਼ ਕਰਕੇ ਲੋਕਾਂ ਦਾ ਭਲਾ ਕਰ ਲਓ। ਸਾਰੀਆਂ ਸੰਸਥਾਵਾਂ ਪੰਜਾਬ ਦੀਆਂ ਇਕੱਠੀਆਂ ਕਰੋ, ਜਿਹੜੀ ਨਹੀਂ ਆਉਂਦੀ ਸਰਕਾਰ ਕੋਲ, ਨਹੀਂ ਜੁੜਦੀ, ਉਹਦਾ ਲਾਇਸੈਂਸ ਕੈਂਸਲ ਕਰੋ। ਉਹ ਉਹਨੂੰ ਸ਼ਰੇਆਮ ਕਹੋ ਕਿ ਅਸੀਂ ਇਹਨਾਂ ਨੂੰ ਬੁਲਾਇਆ ਸੀ, ਸਰਕਾਰ ਨਾਲ ਮਿਲ ਕੇ ਕੰਮ ਕਰਨ ਲਈ, ਨਹੀਂ ਕਰ ਰਹੇ, ਕਿਉਂਕਿ ਤੁਸੀਂ ਕਾਣੇ ਹੋ, ਕਿਉਂਕਿ ਤੁਹਾਨੂੰ ਪਤਾ ਹੈ ਕਿ ਕੰਮ ਨਹੀਂ ਹੋਣੇ। ਮੇਰੇ ਕੋਲ ਲਓ ਭੇਤ ਆ ਕੇ ਦਸ ਸਾਲ ਤੋਂ ਮੇਰੇ ਕੋਲ ਬੜੇ ਚਿੱਠੇ ਪਏ ਨੇ, ਪਰ ਅਸੀਂ ਸੋਚਦੇ ਹਾਂ ਕਿ ਛੱਡੋ, ਕਿਉਂ, ਸਾਡਾ ਕੰਮ ਲੀਡਰੀ ਤਾਂ ਹੈ ਨਹੀਂ ਕਿ ਦੂਜੇ ਨੂੰ ਬਦਨਾਮ ਕਰ ਲਿਆ, ਦੂਜੇ ਤੇ ਮਿੱਟੀ ਸੁੱਟ ਕੇ ਆਪਣੇ ਆਪ ਨੂੰ ਚਮਕਾ ਲਿਆ, ਸਾਡੀ ਆਦਤ ਹੈ ਨਹੀਂ। ਇਸ ਲਈ ਇਹ ਮਨ ਤੜਪ ਰਿਹਾ ਕਿ ਦੇਖੋ ਕਿ ਕਿਵੇਂ ਸਰਕਾਰੀ ਹਸਪਤਾਲ 'ਚ ਪੰਦਰਾਂ ਮਿੰਟ ਤੋਂ ਵੈਂਟੀਲੇਟਰ ਬੰਦ ਪਿਆ ਤੇ ਬੰਦਾ ਮਰ ਰਿਹਾ। ਧੰਨ ਹੈ ਜੇ ਵੀਡੀਓ ਬਾਹਰ ਨਾ ਆਉਂਦੀ, ਬੰਦਾ ਮਰ ਜਾਂਦਾ, ਕਿਸੇ ਨੂੰ ਕੀ ਪਤਾ ਲੱਗਣਾ ਸੀ ਕੀ ਹੋ ਗਿਆ ਪਿੱਛੇ। ਇਹ ਤਾਂ ਜਿਗਰ ਹੈ ਇਸ ਡਾਕਟਰ ਦਾ, ਭਾਵੇਂ ਅਗਲੇ ਨੇ ਆਪਣੀ ਸੇਫਟੀ ਵਾਸਤੇ ਵੀਡੀਓ ਬਣਾਈ ਹੋਵੇ, ਵੀਡੀਓ ਤੋਂ ਬਾਹਰ ਆ ਗਈ ਨਾ। ਇਹ ਸੱਚ ਹੈ, ਇਹੀ ਕੁਝ ਹੁੰਦਾ ਹਸਪਤਾਲਾਂ ਦੇ ਵਿੱਚ। ਸਾਡੇ ਲੋਕ ਮਜਬੂਰ ਨੇ, ਤਾਂ ਹੀ ਦਸਵੰਧ ਦਾ ਸਾਡੇ ਗੁਰੂ ਸਾਹਿਬ ਨੇ, ਤੁਹਾਨੂੰ ਬਾਬਾ ਨਾਨਕ ਜਿਨ੍ਹਾਂ ਨੇ ਦਸਵੰਧ ਦੀ ਪ੍ਰਤਿਭਾ ਚਲਾਈ ਤੇ ਅੱਜ ਆ ਲੋਕਾਂ ਦਾ ਭਲਾ ਹੋ ਰਿਹਾ, ਨਹੀਂ ਤਾਂ ਰੁੱਲ ਜਾਣਾ ਸੀ ਇਹਨਾਂ ਦੇ ਚੱਕਰ 'ਚ ਤਾਂ। ਬੇਨਤੀ ਹੈ ਕਿ ਸਾਥ ਦਿਓ ਇੱਕ ਦੂਜੇ ਦਾ, ਰਲ ਮਿਲ ਕੇ, ਲੱਤਾਂ ਨਾ ਖਿੱਚੋ, ਮਿਲ ਕੇ ਕੰਮ ਕਰੋ। ਤੇ ਸਲਾਮ ਹੈ ਇਸ ਡਾਕਟਰ ਸਾਹਿਬ ਨੂੰ। ਸਾਡੀ ਲੋੜ ਪਈ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਖੜੇ ਆ। ਤੁਸੀਂ ਬਹੁਤ ਵਧੀਆ ਕੀਤਾ ਇਹਨਾਂ ਦਾ ਜਿਹੜਾ ਨੰਗਾ ਕੀਤਾ। ਇਹੀ ਹਾਲ ਹੈ ਕੁੜ ਕੁੜ ਕੇ ਆਪਸ 'ਚ। ਬੜੇ ਡਾਕਟਰ ਨੇ ਜਿਨ੍ਹਾਂ ਨੂੰ ਦਿੱਕਤ ਹੈ ਸਿਸਟਮ ਤੋਂ, ਸਰਕਾਰੀ ਲੀਡਰਾਂ ਤੋਂ, ਪਰ ਉਹ ਬੋਲਦੇ ਨਹੀਂ ਕਿ ਨੌਕਰੀ ਤੋਂ ਕੱਢੇ ਜਾਵਾਂਗੇ, ਸਾਡੀ ਬਦਲੀ।